ਸਤਿ ਸ਼੍ਰੀ ਅਕਾਲ ਜੀ and good evening to all the viewers of JusPunjabi. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਚਾਹ ਤੇ ਚਰਚਾ ਤੇ ਮੈਂ ਹਾਂ ਇਸ ਪ੍ਰੋਗਰਾਮ ਦੀ ਹੋਸਟ ਗੀਤ ਉਦੇ ਸੈਣੀ। ਉਮੀਦ ਕਰਦੀ ਹਾਂ ਕਿ ਸਾਡੇ ਸਾਰੇ ਦਰਸ਼ਕ ਜੋ ਇਸ ਵੇਲੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੇਖ ਰਹੇ ਨੇ, ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ, ਸਿਹਤਮੰਦ ਹੋਣਗੇ। ਤੇ ਲਓ ਜੀ, ਨਵੇਂ ਹਫਤੇ ਦੀ ਇੱਕ ਨਵੀਂ ਸ਼ੁਰੂਆਤ, ਹਾਲਾਂਕਿ ਸ਼ੁਰੂਆਤ ਤੇ ਸਵੇਰੇ ਹੀ ਹੋ ਚੁੱਕੀ ਆ, ਪਰ ਸ਼ਾਮ ਦਾ ਇਹ ਜਿਹੜਾ ਐਪੀਸੋਡ ਹਰ ਸ਼ਾਮ ਨੂੰ ਅਸੀਂ ਲੈ ਕੇ ਆਉਂਦੇ ਆ ਠੀਕ ਸੱਤ ਵਜੇ, ਤੇ ਉਮੀਦ ਕਰਦੇ ਹਾਂ ਕਿ ਜਦੋਂ ਪ੍ਰੋਗਰਾਮ ਔਨ ਏਅਰ ਹੋ ਚੁੱਕਿਆ ਹੋਵੇ ਤੇ ਸਾਡੇ ਨਾਲ ਜਿਹੜੇ ਵਿਊਅਰਸ ਆ ਉਹ ਵੱਧ ਤੋਂ ਵੱਧ ਜੁੜਨ, ਕਿਉਂਕਿ ਪ੍ਰੋਗਰਾਮ ਦਾ ਨਾਮ ਦੇਖੋ ਚਾਹ ਤੇ ਚਰਚਾ ਹੈ, ਤੇ ਚਰਚਾ ਤੁਹਾਡੇ ਨਾਲ ਨਹੀਂ ਹੋਵੇਗੀ, ਤੁਸੀਂ ਸਾਨੂੰ ਕਾਲ ਕਰਕੇ ਨਹੀਂ ਦੱਸੋਗੇ ਤੇ ਚਰਚਾ ਦਾ ਮਤਲਬ ਫਿਰ ਕੀ ਰਹਿ ਜਾਊਗਾ, ਰਾਈਟ? ਤੇ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਵਿਸ਼ਾ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਲੇਕਿਨ ਉਸ ਤੋਂ ਪਹਿਲਾਂ ਨਾ ਇੱਕ ਸਵਾਲ ਹੈ ਤੇ ਉਸ ਸਵਾਲ ਨਾਲ ਹੀ ਮੈਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੀ। ਤੇ ਸਵਾਲ ਮੇਰਾ ਇਹ ਹੈ ਕਿ um it's a very general ਸਵਾਲ ਐਂਡ ਆਮ ਤੌਰ ਤੇ ਜਿਹੜੇ ਇੱਥੇ ਇੰਡੀਅਨਸ ਆ ਨਾ, ਉਹਨਾਂ ਦੀ ਸੋਚ ਪਤਾ ਕੀ ਹੈ? ਸੋਚ ਇਹ ਹੈ ਕਿ ਡਿਵੈਲਪਡ ਕੰਟਰੀਜ਼, ਡਿਵੈਲਪਡ ਕੰਟਰੀਜ਼ ਦਾ ਮਤਲਬ ਹੁੰਦਾ ਹੈ ਸਭ ਕੁਝ ਪਰਫੈਕਟ। ਤੇ ਤੁਹਾਡੇ ਤੋਂ ਸਵਾਲ ਹੈ ਕਿ ਡਿਵੈਲਪਡ ਕੰਟਰੀ ਹੋਣਾ ਮਤਲਬ ਸਭ ਕੁਝ ਪਰਫੈਕਟ ਹੁੰਦਾ ਹੈ? ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਨਾ ਕਿ ਕਿਸੇ ਦੇਸ਼ ਦੀ ਇਕਨੋਮੀ ਵਧੀਆ ਹੈ, ਇਨਫਰਾਸਟ੍ਰਕਚਰ ਵਧੀਆ ਹੈ, ਰੋਡ ਟਰਾਂਸਪੋਰਟ ਫੈਸਿਲਿਟੀ ਸਾਰੀ ਵਧੀਆ ਹੈ ਤੇ ਉਧਰ ਦਾ ਐਜੂਕੇਸ਼ਨ ਤੇ ਹੈਲਥ ਕੇਅਰ ਸਿਸਟਮ ਵਧੀਆ ਹੈ, ਤੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਉਹ ਕੰਟਰੀ ਜਿਹੜੀ ਹੈ ਉਹ ਡਿਵੈਲਪਡ ਹੈਗੀ ਹੈ। ਤੇ ਕੀ ਇਸ ਦਾ ਮਤਲਬ ਇਹ ਹੈਗਾ ਹੈ ਕਿ ਸਭ ਕੁਝ ਪਰਫੈਕਟ ਐਕਚੁਅਲ ਦੇ ਵਿੱਚ ਹੁੰਦਾ ਹੈ? ਤੁਸੀਂ ਅੱਜ ਇਸ ਸਵਾਲ ਦਾ ਜਵਾਬ ਮੈਨੂੰ ਦੇਣਾ ਹੈ, ਰਾਈਟ? ਤੇ ਇਹ ਸਵਾਲ ਮੈਂ ਕਿਉਂ ਕਰ ਰਹੀ ਹਾਂ, ਉਸ ਦੇ ਪਿੱਛੇ ਕਾਰਨ ਵੀ ਹੈ। ਕਾਰਨ ਕੀ ਹੈ ਉਹ ਵੀ ਸਮਝੋ। ਇਸ ਵੀਕਐਂਡ ਜਿਹੜਾ ਜਾ ਚੁੱਕਿਆ ਹੈ, ਤੁਹਾਡੇ ਧਿਆਨ 'ਚ ਸ਼ਾਇਦ ਇੱਕ ਖਬਰ ਆਈ ਹੋਵੇਗੀ, ਹੈ ਨਾ? ਤੇ ਤੁਸੀਂ ਵੀ ਸੁਣਿਆ ਹੋਵੇਗਾ, ਇਹ ਖਬਰ ਆਈ ਸੀਗੀ ਕੈਨੇਡਾ ਦੇ ਐਡਮਿੰਟਨ ਤੋਂ। ਤੇ ਉਹ ਖਬਰ ਕੀ ਸੀਗੀ ਕਿ ਇੱਕ ਇੰਡੀਅਨ origin ਆਦਮੀ, ਠੀਕ ਹੈ, ਉਹ ਐਮਰਜੈਂਸੀ ਵਿੱਚ ਲੰਬੀ ਵੇਟ ਕਰਨ ਕਾਰਨ ਆਪਣੀ ਜਾਨ ਗਵਾ ਬੈਠਾ। ਚੁਤਾਲੀ ਸਾਲ ਦਾ ਸੀਗਾ, ਤਿੰਨ ਬੱਚੇ ਸੀ ਤੇ ਉਸ ਨੂੰ ਇੱਕ ਸਵੀਅਰ ਚੈਸਟ ਪੇਨ ਹੋਈ ਤੇ ਉਹ ਗ੍ਰੇ ਨਨ ਕਮਿਊਨਿਟੀ ਹਸਪੀਟਲ ਦੇ ਵਿੱਚ ਐਮਰਜੈਂਸੀ ਡਿਪਾਰਟਮੈਂਟ ਵਿੱਚ ਗਿਆ, ਪਰ ਉਹਨੂੰ ਅੱਠ ਘੰਟੇ ਤੋਂ ਵੱਧ ਉੱਥੇ ਵੇਟ ਕਰਨਾ ਪਿਆ। ਤੇ ਫੈਮਿਲੀ ਦੇ ਅਕੋਰਡਿੰਗ ਜਦੋਂ ਉਸਨੇ ਡਾਕਟਰ ਨੂੰ ਬਾਰ-ਬਾਰ ਆਪਣੀ ਹਾਲਤ ਬਾਰੇ ਦੱਸਿਆ ਤੇ ਉਹਨੂੰ ਸਿਰਫ ਪੇਨ ਰਿਲੀਫ ਦਿੱਤਾ ਗਿਆ ਤੇ ਪ੍ਰੋਪਰਲੀ ਦੇਖਿਆ ਨਹੀਂ ਗਿਆ, ਤੇ ਐਟ the and ਉਹ ਕੋਲੈਪਸ ਕਰ ਗਿਆ ਤੇ ਕਾਰਡੀਅਕ ਅਰੈਸਟ ਨਾਲ ਉਹ ਚਲਾ ਗਿਆ। ਤੇ ਇਸ ਘਟਨਾ ਨੇ ਸਿਰਫ ਇੱਕ ਪਰਸਨਲ ਇਹ ਘਟਨਾ ਸਿਰਫ ਇੱਕ ਪਰਸਨਲ ਟ੍ਰੈਜੇਡੀ ਨਹੀਂ ਹੈ ਜੀ, ਬਲਕਿ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਤੇ ਸਵਾਲ ਖੜੇ ਕਰ ਰਹੀ ਹੈ। ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਲੰਬੀ ਵੇਟ ਟਾਈਮਸ, ਡਾਕਟਰ ਤੇ ਸਟਾਫ ਸ਼ਾਰਟੇਜ ਤੇ ਅਰਜੈਂਟ ਕੇਸਸ ਦੇ ਪ੍ਰੋਪਰ ਹੈਂਡਲਿੰਗ ਦੀ ਕਮੀ ਸਾਰਿਆਂ ਨੂੰ ਚਿੰਤਾ 'ਚ ਪਾ ਰਹੀ ਹੈ। ਤੇ ਕੈਨੇਡਾ ਦੇ ਵਿੱਚ ਇਸ ਇਨਸੀਡੈਂਟ ਤੇ ਲੋਕਾਂ ਦੀ ਰਿਐਕਸ਼ਨ ਬਹੁਤ ਸਟਰੋਂਗ ਰਹੀ। ਇਨਫੈਕਟ ਜੋ ਖਬਰਾਂ ਚੱਲੀਆਂ, YouTube ਤੇ ਪਾਈਆਂ ਗਈਆਂ, ਉੱਥੇ ਵੀ ਲੋਕਾਂ ਦੇ ਵੱਖ-ਵੱਖ ਰਿਐਕਸ਼ਨਸ ਆਏ ਨੇ। ਕਈ ਲੋਕ ਕਹਿ ਰਹੇ ਨੇ ਕਿ ਇਹ ਇਹ ਹੈਗਾ ਸਿਸਟਮਿਕ ਪ੍ਰੋਬਲਮ, ਜਿੱਥੇ public health care system overburdened ਹੈ, ਉੱਥੇ ਆਹੀ ਹੁੰਦਾ ਹੈ। ਤੇ ਕੁਝ ਇਨਫਲੂਐਂਸਰਸ ਨੇ, ਉਹਨਾਂ ਨੇ ਇਨਸੈਂਸਿਟਿਵ ਕਮੈਂਟਸ ਵੀ ਕੀਤੇ ਆ ਤੇ ਜਿਹਦੇ ਨਾਲ ਰੇਸਿਜ਼ਮ ਤੇ ਹੇਟ ਸਪੀਚ ਦੀ ਡਿਬੇਟ ਵੀ ਵਿੱਚ ਹੀ ਆ ਗਈ ਆ ਇਸ ਖਬਰ ਦੇ ਨਾਲ, ਠੀਕ ਹੈ, ਕਿ ਇੰਡੀਅਨ origin ਸੀਗਾ ਤੇ ਇਸ ਲਈ ਉਹਨੂੰ ਵੇਟ ਕਰਨ ਲਈ ਕਿਹਾ ਗਿਆ। ਤੇ ਇੰਡੀਅਨ ਡਾਇਸਪੋਰਾ ਨੇ ਵੀ ਆਪਣੀ ਚਿੰਤਾ ਦਿਖਾਈ ਹੈ ਤੇ ਕਿਹਾ ਹੈ ਕਿ ਇਹ ਸਿਰਫ ਇੱਕ ਵਾਰਨਿੰਗ ਹੈ ਕਿ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਵਿੱਚ ਵੀ ਪ੍ਰੋਬਲਮਸ ਹੈਗੀਆਂ ਨੇ, ਭਾਵੇਂ ਕੰਟਰੀ ਡਿਵੈਲਪਡ ਹੋਵੇ ਜਾਂ ਅੰਡਰ ਡਿਵੈਲਪਡ ਹੋਵੇ ਜਾਂ ਡਿਵੈਲਪਿੰਗ ਹੋਵੇ। ਇਸ ਘਟਨਾ ਤੋਂ ਬਾਅਦ ਲੋਕ ਆਪਣੇ ਦੇਸ਼ ਦੇ ਹੈਲਥ ਕੇਅਰ ਸਿਸਟਮ ਨਾਲ ਵੀ ਇਹਨੂੰ ਕੰਪੇਅਰ ਕਰ ਰਹੇ ਨੇ ਕਿ ਐਟਲੀਸਟ ਇੱਥੇ ਤੇ ਇਦਾਂ ਨਹੀਂ ਨਾ ਹੁੰਦਾ। ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਜਿੱਥੇ ਐਮਰਜੈਂਸੀ ਕੇਅਰ ਫੈਸਿਲਿਟੀਜ਼ ਤੇ ਡਾਕਟਰਸ ਦੀ ਅਵੇਲੇਬਿਲਿਟੀ ਵਿੱਚ ਕਮੀ ਹੈ, ਅਕਸਰ ਲੋਕਾਂ ਨੂੰ ਲੰਬੀ ਵੇਟ ਫੇਸ ਕਰਨੀ ਪੈਂਦੀ ਹੈ, ਪਰ ਇੰਡੀਆ ਦੇ ਪ੍ਰਾਈਵੇਟ ਹਸਪੀਟਲਸ 'ਚ ਟਾਈਮਲੀ ਟ੍ਰੀਟਮੈਂਟ ਪੋਸੀਬਲ ਹੈਗਾ ਹੈ, ਜਦ ਕਿ ਕੈਨੇਡਾ 'ਚ ਪਬਲਿਕ ਹੈਲਥ ਕੇਅਰ ਵਿੱਚ ਪੇਸ਼ੈਂਟ ਦੀ ਪ੍ਰਾਇੋਰਟੀ ਤੇ ਸਿਸਟਮ ਕੈਪੈਸਿਟੀ ਬਹੁਤ ਇੰਪੋਰਟੈਂਟ ਰੋਲ ਕਰਦੀ ਹੈ। ਮੇਰੇ ਨਾਲ ਕਾਲਰ ਜੁੜੇ ਹੋਏ ਨੇ, ਆਪਾਂ ਸਿੱਧਾ ਉਹਨਾਂ ਨਾਲ ਪਹਿਲਾਂ ਗੱਲ ਕਰਦੇ ਹਾਂ, ਕਿਉਂਕਿ ਇਸ ਖਬਰ ਦੇ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਹੈ ਤੇ ਉਹ ਕੀ ਕਹਿੰਦੇ ਨੇ ਇਸ ਖਬਰ ਨੂੰ ਲੈ ਕੇ, ਆਪਾਂ ਸੁਣਦੇ ਹਾਂ ਉਹਨਾਂ ਤੋਂ। ਫਰੀਦ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਨਮਸਕਾਰ ਜੀ, ਨਮਸਕਾਰ।
ਹੈਲੋ, ਨਮਸਕਾਰ ਸਰ।
ਬੜਾ ਅੱਛਾ ਟੌਪਿਕ ਹੈ ਹੈਲਥ ਦਾ, ਮੇਰਾ ਫੇਵਰੇਟ ਹੈ।
ਅੱਛਾ ਜੀ,
ਅਹ ਇਹਦੇ ਚ ਮੈਂ ਵੀ ਗੁਜ਼ਰਿਆ ਹੋਇਆ, ਐਸੀ ਕੋਈ ਗੱਲ ਨਹੀਂ। ਚੱਕਰ ਹੈ ਕਿ ਕੈਨੇਡਾ ਦਾ ਜਿਹੜਾ ਸਿਸਟਮ ਹੈ ਨਾ, it's like a British system.
ਓਕੇ ਓਕੇ, ਹਾਂ ਹਾਂ, ਯਾ,
ਉੱਥੇ ਦੋ ਕਿਸਮ ਦਾ ਸਿਸਟਮ ਚੱਲਦਾ ਹੈ।
ਹੂੰ ਹੂੰ,
ਇੱਕ ਜਨਰਲ ਪ੍ਰੈਕਟੀਸ਼ਨਰ ਦਾ, ਉਹ ਪ੍ਰਾਈਵੇਟ ਹੁੰਦੇ ਨੇ, ਤੇ ਇੱਕ ਗਵਰਨਮੈਂਟ ਦਾ।
ਅੱਛਾ, ਓਕੇ
ਤੁਹਾਨੂੰ ਗਵਰਨਮੈਂਟ ਦੇ ਵਿੱਚ ਭੇਜਦੇ ਨੇ, ਜਿਹੜਾ ਬੜਾ ਭੈੜਾ ਸਿਸਟਮ ਹੈ।
ਓਕੇ, ਹੂੰ, ਅਨਫੋਰਚੂਨੇਟਲੀ, ਹਾਂ, ਓਕੇ,
ਤੇ ਉਹ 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 ਇਸ ਤੋਂ ਜੇ ਬੰਦਾ ਇੰਡੀਆ ਹੀ ਚਲਾ ਜਾਵੇ। ਤੇ ਜਿਹੜਾ ਜੀਪੀ ਵਾਲਾ ਹੈ, ਉਹ ਆਊਟ ਆਫ your pocket, ਉਹ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ ਅਗਰ ਅੱਛੀ ਟ੍ਰੀਟਮੈਂਟ ਲੈਣੀ ਹੈ।
ਬਿਲਕੁਲ ਆਹੀ ਹੁੰਦਾ ਹੈ। ਹੂੰ, ਹਾਂ, ਹੂੰ, ਠੀਕ ਹੈ,
ਹੁਣ ਆਇਓ ਅਮਰੀਕਾ ਵੱਲ। ਅਮਰੀਕਾ 'ਚ ਮੈਂ ਮੋਸਟਲੀ ਵੇਖਿਆ, ਜਦੋਂ ਮੈਂ ਫਸਟ ਟਾਈਮ ਅਮਰੀਕਾ ਆਇਆ ਸੀ ਨਾ, ਉਹ ਜਹਾਜ਼ 'ਚ ਕਿਤੇ ਫੂਡ ਪੋਇਜ਼ਨਿੰਗ ਹੋ ਗਈ ਮੈਨੂੰ।
ਹੂੰ ਹੂੰ ਹੂੰ, ਅੱਛਾ।
ਮੈਂ ਆਇਆ ਤੇ ਮੇਰਾ ਭਰਾ ਮੈਨੂੰ ਲਾਸ ਏਂਜਲਸ ਲੈ ਗਿਆ।
ਅੱਛਾ ਜੀ,
ਮੈਂ ਕਿਹਾ ਮੈਂ ਹੁਣੇ ਜਹਾਜ਼ ਤੋਂ ਉਤਰਿਆ, ਮੈਨੂੰ ਕਹਿੰਦਾ ਡਿਜ਼ਨੀਲੈਂਡ ਦਿਖਾਣਾ।
ਅੱਛਾ,
ਉਹ ਜੀ ਮੈਨੂੰ ਤਿੰਨ ਘੰਟੇ ਬੈਠਣਾ ਪਿਆ। ਇਹ ਮੈਂ ਗੱਲ ਕਰ ਰਿਹਾ ਉੱਨੀ ਸੌ ਅਠੱਤਰ ਦੀ।
ਓਕੇ, ਪ੍ਰਾਈਵੇਟ ਹਸਪੀਟਲ ਸੀਗਾ?
ਮੈਂ ਭਰਾ ਨੂੰ ਕਿਹਾ, ਯਾਰ, ਮੈਂ ਤਿੰਨ ਘੰਟੇ ਬੈਠਾ, ਇੱਕ ਦਵਾਈ ਲੈਣੀ ਸੀ, ਹੋਰ ਕੀ ਪ੍ਰੋਬਲਮ ਸੀ?
ਅੱਛਾ ਓਕੇ।
ਕਿ ਸਾਨੂੰ ਇਹ ਨਹੀਂ ਪਤਾ ਸੀ ਕਿ it's food poisoning.
Okay.
ਉਹਨਾਂ ਮੈਨੂੰ ਚੈੱਕ ਕੀਤਾ, ਉਹਨਾਂ ਕਿਹਾ ਜੀ ਫੂਡ ਪੋਇਜ਼ਨਿੰਗ ਹੋ ਗਈ ਹੈ, ਗੋਲੀ ਖਾਓ, ਠੀਕ ਹੋ ਜਾਏਗਾ।
ਅੱਛਾ।
ਸੋ ਬਾਕੀ ਮੈਂ ਠੀਕ ਹੋ ਗਿਆ।
ਅੱਛਾ ਜੀ।
ਤੇ that was, ਉਹਦੇ ਬਾਅਦ ਇਹ ਸਿਸਟਮ ਇੱਥੇ ਕਾਫੀ ਅੱਛਾ ਹੋ ਗਿਆ।
ਓਕੇ ਓਕੇ
ਤੇ ਹੁਣ ਅਮਰੀਕਾ ਚ ਮੇਰੇ ਖਿਆਲ is a better system.
ਤੁਸੀਂ ਹੂੰ ਫਰੀਦ ਸਰ, ਜਿਹੜੇ ਹਸਪੀਟਲ ਤੁਸੀਂ ਗਏ ਸੀਗੇ, ਉਹ ਕਿਹੜਾ ਸੀਗਾ? ਉਹ ਗਵਰਨਮੈਂਟ ਦਾ ਜਾਂ ਫਿਰ?
ਉਹ ਹੈਗਾ ਸੈਂਟ ਗੈਬਰੀਅਲ, ਲਾਸ ਐਂਜਲਸ।
ਅੱਛਾ, ਓਕੇ।
ਮੇਰਾ ਭਰਾ ਸੈਨ ਫਰਾਂਸਿਸਕੋ ਰਹਿੰਦਾ, ਮੈਨੂੰ ਸੈਰ ਕਰਾਉਣ ਲੈ ਗਿਆ ਦੂਸਰੇ ਦਿਨ।
ਅੱਛਾ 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 ਠੀਕ ਹੈ।
ਤੇ ਇਹ ਕੋਈ ਚਾਰ ਪੰਜ ਸਾਲ ਪਹਿਲੇ ਮੈਨੂੰ ਨਮੂਨੀਆ ਹੋ ਗਿਆ ਸੀ।
ਹੂੰ
ਤੇ ਮੈਨੂੰ ਅਮ, ਅੱਛਾ, ਉਹ ਕੋਵਿਡ ਦੇ ਦੌਰਾਨ ਹੋਇਆ ਸੀ।
ਅੱਛਾ ਹੂੰ
ਉਹ ਮੈਂ ਹਸਪਤਾਲ ਗਿਆ ਤੇ ਉੱਥੇ ਤਾਂ ਲਾਈਨਾਂ ਲੱਗੀਆਂ। ਮੈਂ ਕਿਹਾ ਵੀ ਇਹ ਤਾਂ ਕੰਮ ਖਰਾਬ ਹੈ।
ਹੂੰ
ਮੇਰੀ ਵਾਈਫ ਸਿਆਣੀ ਸੀ, ਉਹਨੇ ਸਾਈਡ ਤੋਂ ਜਾ ਕੇ ਨਾ ਆਪਣੇ ਨੈਫਿਊ ਨੂੰ ਫੋਨ ਕਰ ਦਿੱਤਾ।
ਹੂੰ
ਉਹ ਡਾਕਟਰ ਸੀ ਉਸੇ ਹਸਪਤਾਲ ਦਾ।
ਹੂੰ
ਉਹ ਆਪਣੇ ਕਲੀਨਿਕ ਬੈਠਾ ਸੀ। ਉਹ ਕਹਿੰਦੀ, ਖਾਲਾ, ਮੈਂ ਹੁਣੇ ਆਇਆ।
ਹੂੰ
ਉਹ ਦੋ ਵਜੇ ਅਸੀਂ ਹਸਪਤਾਲ ਪਹੁੰਚੇ ਆ।
ਹੂੰ
ਉਹ ਕਿ ਤਿੰਨ ਵਜੇ ਆ ਗਿਆ।
ਹੂੰ
ਉਹ ਸਿੱਧਾ ਅੰਦਰ ਜਾ ਕੇ ਉਹਨੇ ਡਾਕਟਰ ਨਾਲ ਸਿੱਧੀ ਗੱਲ ਕੀਤੀ।
ਹੂੰ
ਫਿਰ ਵੀ ਮੈਨੂੰ ਘੰਟਾ ਬੈਠਣਾ ਪਿਆ। ਫਿਰ ਮੈਨੂੰ ਰਾਤ ਦੇ ਬਾਰਾਂ ਵਜੇ ਤੱਕ ਉਹਨਾਂ ਨੇ ਫਲੋਰ ਤੇ ਹੀ ਰੱਖਿਆ।
ਹੂੰ ਹੂੰ
ਅੰਦਰ ਲੈ ਗਏ ਤੇ ਬਾਰਾਂ ਵਜੇ ਤੋਂ ਮੈਨੂੰ ਉਹਨਾਂ ਨੇ ਐਡਮਿਟ ਕੀਤਾ ਜਾ ਕੇ।
ਹੂੰ ਓਕੇ।
ਤੇ ਉਹ ਕਿੰਨਾ ਸਲੋ ਪ੍ਰੋਸੈਸ ਸੀ।
ਹੂੰ
ਮਗਰ ਉਸ ਦੌਰਾਨ ਉਹਨਾਂ ਨੇ ਛੱਡਿਆ ਨਹੀਂ ਮੈਨੂੰ। ਕਦੀ ਇੱਕ ਟੈਸਟ ਕਰਦੇ ਸੀ, ਕਦੀ ਦੂਸਰਾ ਟੈਸਟ ਕਰਦੇ।
ਮਤਲਬ ਕੀਪ ਮੋਨੀਟਰਿੰਗ।
ਕੋਵਿਡ ਨਹੀਂ ਸੀ। ਕੋਵਿਡ ਨਹੀਂ ਸੀ, ਕੁਝ ਹੋਰ ਚੱਕਰ ਸੀ।
ਹੂੰ ਹੂੰ
ਤੇ ਮਤਲਬ ਮੈਂ ਹਾਊਸ ਚਲਾ ਗਿਆ, ਫਿਰ ਤਿੰਨ ਦਿਨ ਰਿਹਾ ਮੈਂ।
ਓਕੇ।
ਤੇ ਇੱਥੇ ਇਹ ਹੈਗਾ ਕਿ ਅਗਰ ਤੁਸੀਂ ਐਂਬੂਲੈਂਸ ਨੂੰ ਫੋਨ ਕਰੋ ਨਾ, ਫਾਇਰ ਡਿਪਾਰਟਮੈਂਟ ਤੇ ਪੁਲਿਸ ਪੰਜ ਮਿੰਟ ਤੁਹਾਡੇ ਘਰ ਹੋਏਗੀ।
ਹੂੰ ਠੀਕ ਹੈ, ਰਾਈਟ।
ਜ਼ਿਆਦਾ ਦੇਰ ਨਹੀਂ ਲੱਗਦੀ, ਕਿਉਂਕਿ ਉਹ ਜਿਹੜੇ ਫਾਇਰ ਸਟੇਸ਼ਨ ਨੇ, ਮੇਰੇ ਘਰ ਤੋਂ ਪੰਜ ਮਿੰਟ ਦੂਰ ਹੈ।
ਠੀਕ ਹੈ ਠੀਕ ਹੈ।
ਇੱਕ ਨੇ ਇੱਧਰੋਂ ਆਣਾ, ਇੱਕ ਨੇ ਪਿਛਲੇ ਵਾਲੇ ਚੋਂ ਵੀ ਆ ਜਾਣਾ।
ਓਕੇ ਹੂੰ ਹੂੰ
ਹਾਲਾਂਕਿ ਕਦੀ ਕਦੀ ਸੋਚਣਾ ਯਾਰ ਵੀ ਇੱਕ ਅੱਧਾ ਬੰਦਾ ਐਂਬੂਲੈਂਸ ਹੀ ਭੇਜ ਦੇ, ਉਹ ਪੂਰੀ ਫੌਜ ਆਂਦੀ।
ਆਓ ਓਕੇ।
ਉਹ ਆ ਕੇ ਪਹਿਲੇ ਮੇਕ ਸ਼ੋਰ ਕਰਦੇ ਨੇ ਕੋਈ ਵੀ ਸਟਿੰਗ ਓਕੇ।
ਹਾਂਜੀ।
ਉਹਦੇ ਬਾਅਦ ਉਹ ਚੈੱਕ ਚੁੱਕ ਕਰਕੇ ਫਿਰ ਨਾ ਲਿਜਾਂਦੇ ਨੇ ਜਾਂ ਛੱਡ ਦਿੰਦੇ ਨੇ।
ਹਾਂਜੀ। ਹੂੰ
ਮੈਨੂੰ ਇੱਕ ਵਾਕਿਆ ਹੋਇਆ ਸੀ ਕੰਮ ਤੇ, ਮੈਨੂੰ ਕਿਸੇ ਨੇ ਅਟੈਕ ਕਰ ਦਿੱਤਾ।
ਹੂੰ
ਪਹਿਲੇ ਮੈਨੂੰ ਉਹਨਾਂ ਨੇ ਉੱਥੇ ਆ ਕੇ ਟਰੀਟ ਕੀਤਾ, ਪੁੱਛਿਆ ਬੱਚਿਆ ਹੋਇਆ ਕੀ ਹੈ।
ਹੂੰ
ਸਾਰੀ ਰਿਪੋਰਟ ਲੈ ਕੇ ਉਹ ਫਿਰ ਮੈਨੂੰ ਹਸਪਤਾਲ ਲੈ ਗਏ। ਉਹਨਾਂ ਪਹਿਲੇ ਮੇਰੇ ਐਮ ਆਰ I ਕੀਤਾ।
ਹੂੰ
ਉਹਦੇ ਬਾਅਦ ਉਹਨੇ ਮੈਨੂੰ ਲਿਟਾ ਕੇ ਸਟਿਚਿੰਗ ਲਈ। ਮੇਰਾ ਨੈਫਿਊ ਵੀ ਡਾਕਟਰ ਵੀ ਪਹੁੰਚ ਗਿਆ ਸੀ।
ਓਕੇ।
ਉੱਥੇ ਵੀ ਉਹਦੀ ਵਾਕਫੀਅਤ ਸੀ।
ਠੀਕ।
ਤੇ ਆਪਣਾ ਫਿਰ ਰਾਤ ਨੂੰ ਪੁਲਿਸ ਰਿਪੋਰਟ ਵੀ ਆ ਗਈ ਸੀ ਕਿ ਇਹ ਜੀ ਅਸੀਂ ਫੜ ਲਿਆ ਬੰਦਾ ਤੁਹਾਡਾ।
ਹੂੰ।
ਤੇ ਉਹ ਹੁਣ ਉਹ ਜਾਣੇ ਤੇ ਉਹ ਜਾਣ।
ਓਕੇ
ਉਹ ਵਰਕ ਰਿਲੇਟਡ ਸੀ ਤੇ ਉਹਨਾਂ ਨੇ ਫਿਰ ਕੇਸ ਥੋੜਾ ਚੱਲਿਆ ਤੇ ਇੱਧਰ ਉੱਧਰ ਹੋ ਗਿਆ।
ਹੂੰ ਓਕੇ
ਮਗਰ ਇੱਥੇ ਮੈਂ ਵੇਖਿਆ ਸਿਸਟਮ ਬਹੁਤ ਅੱਛਾ। ਮੇਰੇ ਘਰ ਦੇ ਸਾਹਮਣੇ ਹਰ ਵੀਹ ਮਿੰਟ ਬਾਅਦ ਕੋਈ ਨਾ ਕੋਈ ambulance ਲੰਘਦੀ ਹੈ।
So basically, you are saying ਕਿ system, okay, you are saying ਕਿ system is good here. When I'm saying ਕਿ developed countries ਦੇ ਵਿੱਚ, okay, ਠੀਕ ਹੈ, ਠੀਕ, ਡਨ, ਠੀਕ ਹੈ, ਫਲਾਜ਼ ਹੈਗੇ ਨੇ।
Good ਹੈ, ਮਗਰ ਇੱਥੇ ਵੀ flaw ਬੜੇ ਨੇ। ਸ਼ਹਿਰ ਸ਼ਹਿਰ ਉੱਤੇ ਡਿਪੈਂਡ ਕਰਦਾ ਹੈ। ਇੱਥੇ ਵੀ ਫਲਾਅ ਨੇ। ਚੱਕਰ ਹੈ ਕਿ ਕੋਵਿਡ ਦੇ ਬਾਅਦ ਡਾਕਟਰਾਂ ਦੀ ਕਮੀ ਹੋ ਗਈ ਹੈ ਵਰਲਡ ਵਾਈਡ।
ਪਰ ਸਰ ਗੱਲ ਪਤਾ ਸਰ ਕੀ ਹੈ, ਮੈਨੂੰ ਕੀ ਲੱਗਦਾ ਕਿ ਡਿਵੈਲਪਡ ਕੰਟਰੀਜ਼ ਦੇ ਵਿੱਚ ਜਦੋਂ ਜਿਹੜੇ ਫਲਾਜ਼ ਹੁੰਦੇ ਨੇ, ਐਟਲੀਸਟ ਉਹਨਾਂ ਤੇ ਗੱਲਾਂ ਹੁੰਦੀਆਂ ਨੇ, ਉਹਦੇ ਤੇ ਡਿਬੇਟ ਹੁੰਦੀ ਹੈ। ਇੱਥੇ ਐਦਾਂ ਨਹੀਂ ਹੁੰਦਾ।
ਹਾਂ ਹਾਂ ਉਹ ਇੱਥੇ ਟਾਊਨ ਹਾਲ ਮੀਟਿੰਗ ਬੁਲਾ ਲੈਂਦੇ ਲੋਕ ਕਿ ਵੀ ਇਹ ਅਸੀਂ ਤੈਨੂੰ ਇਲੈਕਟ ਕਿਉਂ ਕੀਤਾ ਸੀ, ਇਹ ਸਾਡੇ ਨਾਲ ਪ੍ਰੋਬਲਮ ਹੈ।
ਇੱਥੇ ਜਿਹੜੇ ਲੂਪ ਹੋਲਸ ਨੇ, ਉੱਤੇ ਗੱਲ ਨਹੀਂ ਹੁੰਦੀ। ਹਾਂ ਹਾਂ Yes, that's that that hmm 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 that's the main thing.
ਉਹ ਫਿਰ ਕਹਿੰਦੇ ਅੱਛਾ ਅਸੀਂ ਐਡਰੈਸ ਕਰਨੇ ਆ। ਉਹ ਫਿਰ ਹਸਪਤਾਲ ਵਾਲਿਆਂ ਨੂੰ ਬੁਲਾਉਂਦੇ ਨੇ, ਆ ਜਾਓ ਬਈ। ਉਹ ਫਿਰ ਕਹਿੰਦੇ ਨਹੀਂ, ਸਾਡੇ ਕੋਲ ਸਟਾਫ ਦੀ ਕਮੀ ਸੀ, ਅਸੀਂ ਵਰਕ ਕਰ ਰਹੇ ਹਾਂ, ਇਹ ਉਹ ਜਸਟੀਫਿਕੇਸ਼ਨ ਹੋ ਜਾਂਦੀ।
ਠੀਕ, ਆਲ ਰਾਈਟ,
ਮਗਰ ਇੰਗਲੈਂਡ, ਕੈਨੇਡਾ, ਇੱਧਰ ਇੱਧਰ ਪ੍ਰੋਬਲਮ ਪ੍ਰੋਬਲਮ ਨੇ ਬਾਈ।
ਓਕੇ, ਹਮ ਠੀਕ ਹੈ। ਅਹ ਫਰੀਦ ਸਰ, ਕਾਲਰਸ ਮੇਰੇ ਨਾਲ ਹੋਰ ਵੀ ਜੁੜੇ ਹੋਏ ਨੇ, ਆਪਾਂ ਉਹਨਾਂ ਤੋਂ ਵੀ ਸੁਣਦੇ ਹਾਂ, ਰਾਈਟ ਹੈ ਨਾ?
ਕੀ ਅਦਾ ਕਰੀਏ ਕਿ ਅਮਰੀਕਾ 'ਚ ਬੈਠੇ ਆ।
ਠੀਕ ਹੈ ਸਰ।
ਪਾਕਿਸਤਾਨ ਜਾਓ ਨਾ, ਅਗਰ ਤੁਹਾਨੂੰ ਫਰਜ਼ ਕਰੋ ਕੋਈ ਹਾਰਟ ਅਟੈਕ ਹੋ ਜਾਏ ਨਾ, ਤੇ ਹਸਪਤਾਲ ਤੇ ਜਾਓਗੇ, ਉਹ ਕਹਿਣਗੇ ਜੀ ਪਹਿਲੇ ਪੈਸੇ ਜਮ੍ਹਾਂ ਕਰਾਓ, ਫਿਰ ਤੁਹਾਨੂੰ ਦਾਖਲ ਕਰਾਂਗੇ।
ਹਮ ਓਕੇ. No, this happens in India all, um, as well. ਇਹ ਇਹ ਇੱਥੇ ਵੀ ਹੁੰਦਾ ਹੈ।
ਜਾਂ ਉਹ ਤਾਂ ਮੈਨੂੰ ਪਤਾ ਹੈ ਇੱਕ ਹੀ ਇੱਕ ਹੀ ਮੁਲਕ ਹੈ ਨਾ।
Yeah.
ਤੇ ਇੱਥੇ ਉਹ ਪਹਿਲੇ ਆ ਕੇ ਤੁਹਾਨੂੰ ਚੁੱਕ ਕੇ ਲੈ ਜਾਂਦੇ ਨੇ, ਉੱਥੇ ਜਾ ਕੇ ਪਹਿਲੇ ਐਡਮਿਟ ਕਰ ਦਿੰਦੇ ਨੇ, ਮਤਲਬ ਤੁਹਾਡਾ ਜਿਹੜਾ ਆਈਡੀ ਹੁੰਦਾ ਉਹ ਇਨਫੋਰਮੇਸ਼ਨ ਲੈ ਲੈਂਦੇ ਨੇ ਜਾਂ ਕੋਈ ਮੈਡੀਕਲ ਕਾਰਡ ਹੈ, bus ਤੁਹਾਨੂੰ ਜਮ੍ਹਾਂ ਕਰਾ ਕੇ ਤੁਸੀਂ ਅੰਦਰ, ਫਿਰ ਬਾਅਦ ਚ ਗੱਲਾਂ ਨੇ।
ਹਮ ਹਮ I mean, it's it's a long process. ਤੁਹਾਨੂੰ ਵੋਟ ਕਰ, ਹਾਂ, ਵੇਟ ਕਰਨਾ ਪੈਂਦਾ ਹੈ ਤੁਹਾਨੂੰ। ਐਨੀਵੇ ਸਰ, ਮੇਰੇ ਨਾਲ ਹਮ ਜੀ ਸਰ ਸਰ ਤੁਹਾਨੂੰ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਨਾ?
ਉਹ ਜਦੋਂ ਮੈਨੂੰ ਨਮੂਨੀਆ ਸੀ, ਇੱਕ ਪੈਸਾ ਨਹੀਂ ਮੈਂ ਦਿੱਤਾ ਸੀ।
ਹਾਂਜੀ ਹਾਂਜੀ, ਠੀਕ ਹੈ ਸਰ।
ਹਾਂਜੀ, ਆ ਰਹੀ ਹੈ।
ਮੈਨੂੰ ਐਕਚੁਅਲੀ ਇੱਕ ਬ੍ਰੇਕ ਤੇ ਜਾਣਾ ਹੈ ਤੇ ਦੂਜੀ ਗੱਲ ਹੈ, ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਨੇ, ਆਪਾਂ ਉਹਨਾਂ ਦੀ ਵੀ ਗੱਲ ਸੁਣ ਲੈਂਦੇ ਹਾਂ, ਹੈ ਨਾ?
ਹਾਂ, ਦੂਸਰਿਆਂ ਨੂੰ ਲਓ ਜੀ ਹੁਣ। Okay okay, thank you, okay, bye bye.
ਠੀਕ ਹੈ sir, thanks a lot, stay tuned with us sir. ਤੇ ਆਪਾਂ ਫਟਾਫਟ ਇੱਕ ਬ੍ਰੇਕ ਲਈ ਰੁਕਦੇ ਹਾਂ ਜੀ, ਇੱਥੇ ਬ੍ਰੇਕ ਲਈ ਰੁਕਦੇ ਹਾਂ ਆਪਾਂ, ਤੇ ਫਿਰ ਜਿਹੜੇ ਸਾਨੂੰ ਸਾਡੇ ਨਾਲ ਕਾਲਰਸ ਜੁੜੇ ਹੋਏ ਨੇ, ਸਾਡੇ ਨਾਲ ਕਾਫੀ ਲੌਂਗ ਟਾਈਮ ਤੋਂ ਜੁੜ ਰਹੇ ਨੇ ਉਹ, ਤੇ ਉਹਨਾਂ ਨਾਲ ਆਪਾਂ ਫਿਰ ਆਪਾਂ ਗੱਲ ਕਰਦੇ ਹਾਂ, ਰਾਈਟ?
ਮਿਹਰਬਾਨੀ।
ਸ਼ਾਰਟ ਬ੍ਰੇਕ, ਜਲਦੀ ਹਾਜ਼ਰ ਹੁੰਦੇ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਚਰਚਾ ਕਰ ਰਹੇ ਹਾਂ ਆਪਾਂ ਕੈਨੇਡਾ ਦੇ ਐਡਮਿੰਟਨ ਦੀ ਇੱਕ ਖਬਰ ਤੋਂ। ਖਬਰ ਨਾਲ ਜੁੜੀ ਜਿਹੜੀ ਖਬਰ ਹੈ, ਉਹ ਕਹਿੰਦੀ ਹੈ ਕਿ ਇੱਕ ਇੰਡੀਅਨ origin ਜਿਹੜਾ ਆਪਣਾ ਇਲਾਜ ਕਰਵਾਉਣ ਲਈ ਹਸਪੀਟਲ ਜਾਂਦਾ ਹੈ ਐਂਡ ਉੱਥੇ ਉਹਨੂੰ ਅੱਠ ਤੋਂ ਅੱਠ ਘੰਟੇ ਤੋਂ ਵੱਧ ਸਮਾਂ ਜਿਹੜਾ ਹੈ ਬਿਤਾਉਣਾ ਪੈਂਦਾ ਹੈ, ਐਂਡ ਇਹ ਲੰਬਾ ਸਮਾਂ ਜਿਹੜਾ ਉਹਨੂੰ ਹੋਰ ਪੇਨ ਵਿੱਚ ਜਿਹੜਾ ਪਾ ਉਹਨੂੰ ਉਹਨੂੰ ਪਾਤਾ ਤੇ ਐਟ the and ਉਹ ਕੋਲੈਪਸ ਕਰ ਗਿਆ। ਐਂਡ ਉਸ ਤੋਂ ਬਾਅਦ ਸੋਸ਼ਲ ਮੀਡੀਆ ਹਰ ਕਿਤੇ ਇਸ ਖਬਰ ਨੂੰ ਲੈ ਕੇ ਹੈਲਥ ਕੇਅਰ ਸਿਸਟਮ ਦੀ ਗੱਲ ਜਿਹੜੀ ਹੈ ਉਸ ਤੇ ਡਿਬੇਟ ਹੋ ਰਹੀ ਹੈ। ਸਭ ਆਪਣੇ ਆਪਣੇ ਪੁਆਇੰਟਸ ਰੱਖ ਰਹੇ ਨੇ। ਕੁਝ ਲੋਕ ਇੰਡੀਆ ਦੇ ਸਿਸਟਮ ਦੇ ਨਾਲ ਨੂੰ ਕੰਪੇਅਰ ਕਰ ਰਹੇ ਨੇ, ਕੁਝ ਲੋਕ ਜੋ ਨਹੀਂ ਵੀ ਕਰ ਰਹੇ ਆ ਉਹ ਇੱਧਰ ਦੇ ਲੂਪ ਹੋਲਸ ਤੇ ਉਧਰ ਦੇ ਲੂਪ ਹੋਲਸ, ਸਾਰਿਆਂ ਦੀ ਜਿਹੜੀ ਗੱਲਾਂ ਕਰ ਰਹੇ ਨੇ। ਤੇ ਉਸ ਤੋਂ ਬਾਅਦ ਇੱਕ ਮੋਟਾ ਕੁਐਸਚਨ ਨਿਕਲ ਕੇ ਆ ਆਉਂਦਾ ਹੈ ਕਿ ਡਿਵੈਲਪਡ ਕੰਟਰੀਜ਼ ਵਿੱਚ ਵੀ ਹੈਲਥ ਕੇਅਰ ਸਿਸਟਮ ਪਰਫੈਕਟ ਨਹੀਂ ਹੁੰਦਾ ਹੈ, ਤੇ ਤੁਸੀਂ ਇਹਨੂੰ ਕਿਵੇਂ ਜਸਟੀਫਾਈ ਕਰੋਗੇ? ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਆਪਾਂ ਫਟਾਫਟ ਉਹਨਾਂ ਨਾਲ ਪਹਿਲਾਂ ਗੱਲ ਕਰਦੇ ਹਾਂ। ਗੁਰਦੀਪ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਗੀਤ ਜੀ। ਗੱਲ ਇਹ ਆ ਵੀ ਮੈਂ ਤੇ ਜਿਹੜੇ ਸ਼ਹਿਰ 'ਚ ਜਾਂ ਦੇਸ਼ 'ਚ ਰਹਿੰਦਾ, ਉੱਥੇ ਦੀ ਗੱਲ ਕਰਾਂਗਾ ਜੋ ਮੇਰਾ ਐਕਸਪੀਰੀਅੰਸ ਆ।
ਹੂੰ ਹੂੰ
ਮੇਰੇ ਸ਼ਹਿਰ ਦੇ ਵਿੱਚ ਤਾਂ ਹੈਲਥ ਕੇਅਰ ਸਿਸਟਮ 'ਚ ਕੋਈ ਵੀ ਰੇਸਿਜ਼ਮ ਬਿਲਕੁਲ ਨਹੀਂ ਹੁੰਦਾ।
ਰਾਈਟ, ਓਕੇ, ਠੀਕ ਠੀਕ ਹੈ।
ਹਾਂ, ਨਾ ਨਾ ਜੌਬ 'ਚ ਹੁੰਦਾ ਕੋਈ ਸਿੱਖ ਆ, ਕੋਈ ਕੁਛ
ਇਹ ਤੇ ਰੇਸਿਜ਼ਮ ਦੀ ਗੱਲ ਹੋ ਗਈ ਫਿਰ। ਹਾਂਜੀ, ਬਾਕੀ ਚੀਜ਼ਾਂ?
ਨਹੀਂ ਹੁੰਦਾ, ਨਹੀਂ ਹੁੰਦਾ, ਮੇਰੇ ਸ਼ਹਿਰ 'ਚ ਨਹੀਂ ਹੁੰਦਾ।
ਹੂੰ ਠੀਕ, ਓਕੇ, ਹੂੰ
ਜ਼ਿੰ- ਬਾਕੀ ਅਮਰੀਕਾ 'ਚ ਮੇਰਾ ਖਿਆਲ ਨਹੀਂ ਹੁੰਦਾ ਹੋਣਾ। ਜ਼ਿੰਦਗੀ ਦਾ ਮੁੱਲ ਅਸਲੀ ਪੈਂਦਾ ਤਾਂ ਜਿੰਨਾ ਮੁੱਲ ਅਮਰੀਕਾ 'ਚ ਪੈਂਦਾ ਜ਼ਿੰਦਗੀ ਦਾ, ਇੰਨਾ ਧਿਆਨ ਦਿੰਦੇ ਆ ਕਿ ਸ਼ਾਇਦ ਹੀ ਦੁਨੀਆ 'ਚ ਕਿਸੇ ਹੋਰ ਦੇਸ਼ 'ਚ ਇੰਨਾ ਹੋਊਗਾ।
ਹੂੰ ਓਕੇ, ਹੂੰ
ਬਾਕੀ ਹਾਰਟ ਅਟੈਕ ਨੂੰ ਇਹ ਬਹੁਤ ਕੈਚ ਕਰਦੇ ਆ। ਇਹ ਮੈਂ ਮੇਰਾ ਪਿਛਲੇ ਦੋ ਲਾਸਟ ਈਅਰ ਹਾਰਟ ਅਟੈਕ ਆ ਗਿਆ ਸੀ ਤੇ ਅਹ, ਪੰਜਾਂ ਮਿੰਟਾਂ 'ਚ ਐਂਬੂਲੈਂਸ ਆ ਗਈ ਤੇ ਪੰਦਰਾਂ ਕੁ ਮਿੰਟਾਂ 'ਚ ਉਹਨੇ ਮੈਨੂੰ ਪੰ- ਨਹੀਂ, ਉਸ ਲਈ ਐਡਮਿਟ ਕਰ ਲਿਆ ਐਮਰਜੈਂਸੀ, ਔਰ ਉਸ ਲਈ ਪੰ ਅੱਧੇ ਘੰਟੇ ਦੇ ਵਿੱਚ, ਇੱਕ ਘੰਟੇ ਦੇ ਵਿੱਚ ਉਹਨੇ ਮੇਰੀ ਸਰਜਰੀ ਕਰਕੇ ਸਟੈਂਟ, ਉਹ ਕੀ ਪੈਂਦਾ, ਉਹ ਕੀ ਕਹਿੰਦੇ ਨੇ, ਸਟੈਂਟ, ਹਾਂ, ਸਟੈਂਟ ਉਹ ਪਾ ਕੇ ਤਾਂ ਮੈਨੂੰ ਉਹਨੇ ਦੂਜੇ ਦਿਨ ਘਰ ਘੱਲ ਦਿੱਤਾ ਸੀ।
ਸਟੰਟ, ਸਟੰਟ ਪੈਂਦਾ ਜਿਹੜਾ, ਹਾਂਜੀ, ਓਕੇ, ਹਾਂ, ਓਕੇ ਓਕੇ, ਹੂੰ
ਪੰਦਰਾਂ ਮਿੰਟ, ਮਤਲਬ ਇੱਕ ਘੰਟੇ ਦੇ ਵਿੱਚ ਸਰਜਰੀ ਵਰਜਰੀ ਕਰਕੇ ਸਾਰਾ ਡਨ।
ਤੁਸੀਂ ਜਸਟ ਹੂੰ ਸੈਟੀਸਫਾਈਡ ਹੋ? ਹੂੰ ਠੀਕ ਠੀਕ ਠੀਕ, ਓਕੇ,
ਸੋ ਇਹ ਹੁਣ ਬਾਕੀ ਕੈਨੇਡਾ ਦਾ ਤਾਂ ਬਹੁਤ ਬੁਰਾ ਹਾਲ ਆ। ਉੱਥੇ ਤਾਂ ਇਹ ਅਪਾਇੰਟਮੈਂਟ ਜਿਹੜੀ ਕੋਈ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ ਜਾਂ ਕਈ ਤਿੰਨ ਤਿੰਨ ਸਾਲਾਂ ਬਾਅਦ ਡਾਕਟਰ ਦੀ ਅਪਾਇੰਟਮੈਂਟ ਮਿਲਦੀ ਹੈ, ਮੈਂ ਸੁਣਿਆ। ਤੇ ਉੱਥੇ ਤਾਂ ਐਮਰਜੈਂਸੀ ਪਤਾ ਕੋਈ ਨਹੀਂ।
ਹੂੰ
ਇੱਥੇ ਇੱਥੇ ਦੇਖ ਲੈਂਦੇ ਆ ਅਮਰੀਕਾ 'ਚ ਵੀ ਜੇ ਤਾਂ ਹਾਰਟ ਅਟੈਕ ਆ ਫਿਰ ਤਾਂ ਉਸਲੇ ਕਰ ਦਿੰਦੇ ਆ ਸਰਜਰੀ, ਮਿੰਟ ਵੀ ਨਹੀਂ ਲਾਉਂਦੇ।
ਹੂੰ ਹੂੰ
ਤੇ ਜੇ ਇਹ ਦੇਖ ਲੈਂਦੇ ਵੀ ਇਹ ਬੰਦਾ ਮਰੇਗਾ ਨਹੀਂ, ਇਨਕੋ ਉੱਦਾਂ ਦੀ ਪ੍ਰੋਬਲਮ ਨਹੀਂ ਆ ਵੀ ਮਰ ਜੂਗਾ ਛੇਤੀ, ਇਹ ਇੱਕ ਦੋ ਘੰਟਾ ਵੇਟ ਕਰ ਸਕਦਾ, ਉਹਦੀ ਵੇਟ ਵੀ ਕਈ ਵਾਰੀ ਕਰਨੀ ਪੈਂਦੀ ਇੱਕ ਡੇਢ ਘੰਟਾ।
ਹੂੰ
ਠੀਕ ਹੈ ਜੀ, ਇਹ ਤੋਂ ਬਾਅਦ ਨਹੀਂ।
ਓਕੇ, ਠੀਕ ਹੈ ਠੀਕ ਹੈ ਠੀਕ ਹੈ।
ਇੰਨਾ ਕੀ ਕਹਾਂਗਾ। Thank you ਜੀ।
ਹੂੰ Thank you sir, thank you ਆਪਣਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਨ ਦੇ ਲਈ। ਬਾਜਵਾ ਸਰ ਸਾਡੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਜਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ।
ਹਾਂਜੀ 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 ਸਤਿ ਸ੍ਰੀ ਅਕਾਲ ਜੀ।
ਹੂੰ ਜੀ ਸਰ, ਹਾਂਜੀ ਸਰ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਜਿੱਥੇ ਤੁਸੀਂ ਰਹਿੰਦੇ ਹੋ?
ਅ, ਮੈਂ ਸ਼ਿਕਾਗੋ 'ਚ ਰਹਿਣਾ
ਜੀ।
ਔਰ ਐਮਰਜੈਂਸੀ ਦਾ ਸਿਸਟਮ ਬਹੁਤ ਵਧੀਆ,
ਹੂੰ
ਇੰਨਾ ਵਧੀਆ ਹੈ ਕਿ ਮੈਂ ਕਈ ਵਾਰੀ ਗਿਆ, ਜ਼ਿੰਦਗੀ 'ਚ ਆ ਜਾਂਦੀ ਹੈ, ਜਦੋਂ ਯੰਗ ਸੀ ਉਦੋਂ ਵੀ, ਜਦੋਂ ਹੁਣ ਰਿਟਾਇਰ ਹੋ ਕੇ ਵੀ।
ਹੂੰ
ਇਹ ਅਮਰੀਕਾ ਦਾ ਸਿਸਟਮ 'ਚ ਨਾ ਤਿੰਨ ਚਾਰ ਚੀਜ਼ਾਂ ਇੰਪੋਰਟੈਂਟ ਹੈ। ਇੱਕ ਨੂੰ ਕਹਿੰਦੇ ਆ ਮੈਡੀਕੇਡ ਜਾਂ ਪਬਲਿਕ ਏਡ। ਇਹ ਉਹ ਲੋਕ ਹੈ ਜਿਨ੍ਹਾਂ ਦੀ ਕੋਈ ਇਨਕਮ ਨਹੀਂ ਹੁੰਦੀ, ਕੋਈ ਘਰ ਨਹੀਂ ਹੁੰਦਾ। ਇਹਨਾਂ ਨੂੰ ਫੈਡਰਲ ਗਵਰਨਮੈਂਟ ਹੰਡਰਡ ਪਰਸੈਂਟ ਪੈਸੇ ਦਿੰਦੀ ਹੈ।
ਹੂੰ
ਇਹਨਾਂ ਦਾ ਕਾਰਡ ਬਣਿਆ ਹੁੰਦਾ, ਤੁਸੀਂ ਜਾਓ।
ਹਾਂ ਹਾਂਜੀ
ਕਈ ਡਾਕਟਰ ਤੁਹਾਨੂੰ ਪ੍ਰਾਇਮਰੀ ਕੇਅਰ 'ਚ ਮੈਡੀਕੇਡ ਨਹੀਂ ਲੈਂਦੇ, ਪਰ ਬਹੁਤ ਸਾਰੇ ਹੈਗੇ ਆ, ਤੁਹਾਨੂੰ ਥੋੜਾ ਅੱਗੇ ਪਿੱਛੇ ਹੁੰਦਾ, ਅਪੁਆਇੰਟਮੈਂਟ ਮਿਲ ਜਾਂਦੀ ਹੈ।
ਜੀ ਹੂੰ
ਉਦੋਂ ਦੂਜਾ ਹੁੰਦਾ ਮੈਡੀਕੇਅਰ। ਮੈਡੀਕੇਅਰ ਇਹ ਹੁੰਦਾ ਵੀ ਅਸੀਂ ਸਾਰੀ ਜ਼ਿੰਦਗੀ ਕੰਮ ਕਰਦੇ ਹਾਂ, ਥੋੜੇ ਥੋੜੇ ਪੈਸੇ ਹੈਲਥ ਦੇ ਆਏ ਮਹੀਨੇ ਕਟਾਈਦੇ ਆ। ਉਹ ਫਿਰ ਸਾਨੂੰ ਹੁਣ ਜਿਵੇਂ I am eighty, ਤੇ ਸਾਨੂੰ ਹੁਣ ਉਹ ਹੈਲਪ ਜਿਹੜੀ ਹੈ ਨਾ, ਉਹ ਜੇ ਬਿਮਾਰ ਹੋ ਜਾਈਏ ਤੇ ਉਹ ਮਿਲ ਜਾਂਦੀ ਹੈ।
ਹੂੰ
ਤੀਜੀ ਹੈ ਇੱਥੇ ਜਿਹੜੀ ਇਹ ਮੈਡੀਕੇਅਰ, ਇਹ ਇੱਕ ਸੀਨੀਅਰ ਬੰਦਿਆਂ ਵਾਸਤੇ ਹੈ ਜਿਹਨੂੰ ਮੈਡੀਕੇਅਰ ਐਡਵਾਂਟੇਜ ਪਲਾਨ। ਚਲੋ ਇਹ ਤਾਂ ਹੋ ਗਈ ਵੀ ਇੱਥੇ ਮਿਲਦੀ ਹੈ। ਬਾਕੀ ਇਹ ਚੀਜ਼ ਹੈ, ਕੈਨੇਡੀਅਨ ਸਿਸਟਮ ਹੈ ਜਿਹੜਾ, ਉਹ ਬੜਾ ਓਵਰਵੈਲਮ ਇਸ ਕਰਕੇ ਹੋ ਗਿਆ।
ਹੂੰ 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 ਹੂੰ
ਦੇਖੋ, ਮੈਂ ਤੁਹਾਨੂੰ ਸਾਰੀ ਸਟੋਰੀ ਦੱਸ ਦਿੰਦਾ ਇਹ ਇੰਡੀਆ ਦੀ, ਪਾਕਿਸਤਾਨ ਦੀ, ਬ੍ਰਿਟੇਨ, ਕੈਨੇਡਾ ਐਂਡ ਅਮਰੀਕਾ। ਜਦੋਂ ਅਸੀਂ ਲੋਕ ਉੱਥੋਂ ਪਹਿਲਾਂ ਨਿਕਲੇ, ਡਾਕਟਰ ਮੈਡੀਕਲ, ਪਹਿਲਾ ਡੈਸਟੀਨੇਸ਼ਨ ਇਹਨਾਂ ਦਾ ਇੰਗਲੈਂਡ ਹੁੰਦਾ ਸੀ ਸਿਕਸਟੀਜ਼ ਫਿਫਟੀਜ਼ ਚ। ਉਸ ਤੋਂ ਬਾਅਦ ਜਿਹੜੇ ਉੱਥੇ ਲੋਕ ਹੋ ਗਏ, ਕਈ ਉੱਥੇ ਪਰਮਾਨੈਂਟ ਸੈਟਲ ਹੋ ਗਏ, ਕਈਆਂ ਨੇ ਹੁਣ ਉਸ ਡੈਸਟੀਨੇਸ਼ਨ ਕੈਨੇਡਾ ਤੇ ਅਮਰੀਕਾ ਬਣਾ ਲਿਆ। ਜਿਹੜੇ ਫਿਰ ਕੈਨੇਡਾ ਵੀ ਗਏ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ultimately they ended up in America. ਇਸ ਕਰਕੇ ਡਾਕਟਰਾਂ ਦੀ ਕਮੀ ਕੈਨੇਡਾ ਦੇ ਵਿੱਚ ਹੋ ਗਈ
ਹੂੰ ਹੂੰ
ਜਿਹੜੀ।
ਹੂੰ
Then some very drastic test, then you go to medical college, then you do residency. ਸੋ ਇਹ ਬਾਰਾਂ ਸਾਲ ਲੱਗਦੇ ਆ ਇੱਥੇ ਡਾਕਟਰ ਬਣਨ ਨੂੰ। ਇਸ ਕਰਕੇ ਡਾਕਟਰਾਂ ਦੀ ਇੱਥੇ ਇੱਥੇ ਕਮੀ ਆ ਰਹੀ ਹੈ। ਤੋ ਇਹ ਅਮਰੀਕਾ 'ਚ ਵੀ ਕਮੀ ਹੈ, ਪਰ ਇਹਨਾਂ ਦੋਨਾਂ ਕੰਟਰੀਆਂ 'ਚ ਸਭ ਤੋਂ ਜ਼ਿਆਦਾ ਜਿਹੜੇ ਡਾਕਟਰ ਹੈ ਉਹ ਇੰਡੀਅਨ ਤੇ ਪਾਕਿਸਤਾਨੀ ਓਰੀਜਨ ਦੇ ਹੈ, ਅਗਰ ਕਿਸੇ ਇੱਕ ਕੰਟਰੀ ਤੋਂ ਗਿਣੋ।
ਹੂੰ
ਐਟ ਵਨ ਟਾਈਮ ਅਮਰੀਕਾ 'ਚ ਸੈਂਤੀ ਪਰਸੈਂਟ ਡਾਕਟਰ ਇਹਨਾਂ ਦੋ ਕੰਟਰੀਆਂ ਦੇ ਆ ਸਾਡੇ ਸਿਸਟਮ 'ਚ।
ਹੂੰ ਠੀਕ ਓਕੇ ਹੂੰ ਹੂੰ ਹਾਂ ਜੀ ਜੀ
ਹੁਣ ਅੱਗੋਂ ਗੱਲ ਆਉਂਦੀ ਹੈ ਇਹ ਜਿਹੜੀ ਕੇਅਰ ਮਿਲਣੀ ਕਿ ਨਹੀਂ ਮਿਲਣੀ। ਮੈਂ ਵੀ ਉਹ ਖਬਰ ਦੇਖੀ ਸੀ।
ਹਾਂ
ਪਹਿਲੀ ਗੱਲ ਇਹ ਹੈ, ਸਾਨੂੰ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਇੱਕ ਕੈਨੇਡੀਅਨ ਅਟੈਂਡ ਨਹੀਂ ਹੋਇਆ, ਇੰਡੀਅਨ ਜੋੜਨਾ ਗਲਤ ਗੱਲ ਆ।
ਹੂੰ
ਅਗਰ ਉਹਦੀ ਵਾਈਫ ਵੀ ਕਹਿ ਰਹੀ ਹੈ, ਕੋਈ ਵੀ ਕਹਿ ਰਿਹਾ, ਇਹ ਗਲਤ ਹੈ।
ਹੂੰ
ਅਸੀਂ ਹੁਣ ਇਹਨਾਂ ਕੰਟਰੀਆਂ 'ਚ ਆ ਗਏ ਹਾਂ, we are American, either we are British.
yes, ਉਹ Canadian ਸੀ ਯਾ ਹੂੰ ਠੀਕ ਹੈ ਜੀ, ਦੇ ਦੇ ਵਰ ਕੈਨੇਡੀਅਨਸ।
ਹਾਂਜੀ, ਹੁਣ ਚੀਜ਼ ਅੱਗੋਂ ਆਏਗੀ ਵੀ ਇਹਦਾ ਸੋਲੂਸ਼ਨ ਕੀ ਹੈ।
ਹੂੰ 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 ਹੂੰ
ਇਹਦਾ ਸੋਲੂਸ਼ਨ ਇਹ ਹੋਣਾ ਚਾਹੀਦਾ ਹੈ ਅਮਰੀਕਾ ਦੇ ਵਿੱਚ ਹੁਣ ਡਾਕਟਰਾਂ ਦੇ ਇਨ ਬਿਟਵੀਨ ਇੱਕ ਹੋਰ ਇਹ ਪਰਸਨ ਲਾਤਾ, ਉਹਨੂੰ ਕਹਿੰਦੇ ਅਸੀਂ ਫਿਜ਼ੀਸ਼ੀਅਨ ਅਸਿਸਟੈਂਟ।
ਹੂੰ ਹਾਂਜੀ, ਓਕੇ।
ਉਹ ਵੀ ਚਾਰ ਸਾਲ ਦੀ ਡਿਗਰੀ ਹੈ, ਪਰ ਉਹਦੇ ਚ ਰੈਜ਼ੀਡੈਂਸੀ ਇੰਨੀ ਨਹੀਂ ਹੁੰਦੀ।
ਹਾਂਜੀ,
ਉਹ ਡਾਕਟਰ ਦੀ ਐਡਵਾਈਸ ਤੇ ਪੇਸ਼ੈਂਟ ਨੂੰ ਇਮੀਡੀਏਟਲੀ ਟਰੀਟ ਕਰਨਾ ਸ਼ੁਰੂ ਕਰ ਦਿੰਦੇ ਆ।
ਠੀਕ ਠੀਕ ਹੈ। ਓਕੇ।
ਔਰ ਲਾਸਟ ਗੱਲ, ਜਦੋਂ ਅਸੀਂ ਐਮਰਜੈਂਸੀ 'ਚ ਜਾਂਦੇ ਆ, ਉੱਥੇ ਇੱਕ ਗ੍ਰੇਡ ਹੈ।
ਹੂੰ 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 ਹੂੰ
ਜਿਹੜੇ ਲੋਕ ਕੋਲੈਪਸ ਹੋਏ ਹੁੰਦੇ ਆ ਜਾਂ ਜਿਨ੍ਹਾਂ ਦੀ ਸਾਹ ਚੱਲਦਾ ਹੁੰਦਾ, ਉਹ ਬੋਲਦੇ ਨਹੀਂ, ਜਿਹੜੇ ਉਹ ਬਹੁਤ ਕ੍ਰਿਟੀਕਲ ਹੁੰਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਅਟੈਂਡੈਂਸ ਮਿਲਦੀ ਹੈ।
ਹੂੰ
ਜਿਹੜਾ ਉਂਝ ਕਹੇ ਮੇਰੀ ਬੈਕ ਪੇਨ ਹੁੰਦੀ ਹੈ, ਮੇਰੇ ਦੂਜੀ ਹੁੰਦੀ ਹੈ, ਉਹਨਾਂ ਨੂੰ ਉਹ ਉਹੀ ਗੱਲ ਹੁੰਦੀ ਹੈ ਵੀ ਉਹ ਦਵਾਈ ਪਾਣੀ ਉਹਨੂੰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਬੰਦਾ ਕੁਰਸੀ ਤੇ ਬੈਠਾ ਹੈ।
ਅੱਛਾ ਜੀ, ਓਕੇ। ਹੂੰ ਹੂੰ ਬਾਅਦ ਚ। ਹੂੰ ਠੀਕ ਹੈ।
ਹਾਂ, ਪੇਨ ਦਾ ਲੈਵਲ ਡਿਫਰੈਂਟ ਹੁੰਦਾ।
ਓਕੇ ਜੀ,
ਔਰ ਥਰਡ ਚੀਜ਼ ਹੈ, ਕੈਨੇਡਾ ਦੇ ਵਿੱਚ ਜਿਹੜੀ ਇਲੈਕਟਿਵ ਸਰਜਰੀ ਹੈ, like knee replacement, you can wait.
ਠੀਕ ਹੈ। ਹਾਂ,
ਇੱਥੇ ਅਮਰੀਕਾ 'ਚ ਸਾਨੂੰ ਕੁਇਕ ਮਿਲ ਜਾਂਦੀ ਹੈ। ਮੈਂ ਅਗਰ ਮੈਂ ਨੀ ਕਰਾਉਣੀ ਹੋਵੇ, ਮੈਨੂੰ ਵਿਦਇਨ ਵਨ ਮੰਥ ਡੇਟ ਮੈਨੂੰ ਮਿਲ ਜਾਏਗੀ, ਕਿਉਂਕਿ ਉਹ ਤੁਹਾਨੂੰ ਦੱਸੀ ਗੱਲ ਵੀ ਇੱਥੇ ਆਮ ਲੋਕਾਂ ਨੂੰ ਮੈਡੀਕੇਡ ਜਾਂ ਮੈਡੀਕੇਅਰ ਜਾਂ ਸਪਲੀਮੈਂਟਲ ਇੰਸ਼ੋਰੈਂਸ, ਸਪਲੀਮੈਂਟਲ ਇੰਸ਼ੋਰੈਂਸ ਤੁਹਾਨੂੰ ਆਪਣੇ ਪਾਸੋਂ ਉਹ ਦੇਣਾ ਪੈਂਦਾ ਪ੍ਰੀਮੀਅਮ, ਮੁੜ ਕੇ twenty eighty and you get the treatment.
ਆਲ ਰਾਈਟ, ਠੀਕ ਹੈ। ਓਕੇ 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 ਓਕੇ।
ਇਸ ਤਰ੍ਹਾਂ।
ਹੂੰ ਚਲੋ ਠੀਕ ਹੈ ਸਰ, ਮੇਰੇ ਨਾਲ ਨਾ ਕਾਲਰਸ ਹੋਰ ਵੀ ਜੁੜੇ ਹੋਏ ਨੇ, ਮੈਂ ਆਪਾਂ ਦੇਖਦੇ ਹਾਂ ਕਿ ਤੁਹਾਡੀ ਗੱਲ ਤੇ ਉਹ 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 ਵੀ ਕੀ ਕਹਿੰਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ,
Right sir, thank you so much, thank you so much sir.
ਠੀਕ ਹੈ ਜੀ, ਹਾਂਜੀ, ਠੀਕ।
Hello, ਹਾਂਜੀ ਮੈਮ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ। ਹਾਂਜੀ ਮੈਮ, ਟਾਈਮ ਮੇਰੇ ਕੋਲ ਘੱਟ ਹੈ, ਮੇਰੇ ਨਾਲ ਇੱਕ ਹੋਰ ਕਾਲਰ ਵੀ ਜੁੜੇ ਹੋਏ ਸੀ ਵਾਲੀਆ ਸਰ, ਉਹਨਾਂ ਨੇ ਕਾਲ ਡਿਸਕਨੈਕਟ ਕਰਤੀ, ਮੇਰੇ ਖਿਆਲ ਨਾਲ ਉਹਨਾਂ ਨੂੰ ਵੀ ਲੱਗਿਆ ਹੋਣਾ ਹੁਣ ਟਾਈਮ ਘੱਟ ਗਿਆ, ਮੈਂ ਆਪਣੀ ਗੱਲ ਕਦੋਂ ਕਵਾਂਗੇ, but sir you can call us.
ਘੱਟ ਆਈ ਨੋ। ਨਹੀਂ
ਹਾਂਜੀ ਮੈਮ, ਫਟਾਫਟ ਤੁਸੀਂ ਵੀ ਆਪਣੀ ਗੱਲ ਕਿਹੋ।
ਨਹੀਂ, ਵੈਸੇ ਜੀ ਮੈਂ ਜ਼ਿਆਦਾ ਨਹੀਂ ਕੁਛ ਕਹਿਣਾ ਚਾਹੁੰਦੀ। ਕਹਿੰਦੀ ਆਪਾਂ ਹੁਣ ਨਿਊਯਾਰਕ ਵਿੱਚ ਰਹਿੰਦੇ ਆ ਨਾ, ਨਿਊਯਾਰਕ ਦੇ ਵਿੱਚ ਇੰਨਾ ਸਿਸਟਮ ਵਧੀਆ ਹੈਗਾ, ਤੁਸੀਂ ਕਾਲ ਕਰਦੇ ਐਂਬੂਲੈਂਸ ਆਉਂਦੀ ਆ, ਨਾਲੇ ਪੁਲਿਸ ਆਉਂਦੀ ਆ, ਨਾਲੇ ਐਂਬੂਲੈਂਸ ਆਉਂਦੀ ਆ।
ਹਾਂਜੀ, ਅਗੇਨ ਓਕੇ,
ਉਹ ਫਟਾਫਟ ਆ ਕੇ ਮਰੀਜ਼ ਦੇਖਦੇ ਨੇ, ਦੇਖਦੇ ਨੇ ਕਿ ਇਹਦੀ ਜਾਨ ਖਤਰੇ ਵਿੱਚ ਤਾਂ ਨਹੀਂ ਹੈਗੀ।
ਹਾਂ, ਓਕੇ ਓਕੇ,
ਪਹਿਲਾਂ ਤਾਂ ਅੱਧਾ ਇਲਾਜ ਤਾਂ ਉਹ ਨਾਲ ਲੈ ਕੇ ਆਉਂਦੇ ਨੇ ਆਪਣੀਆਂ ਦਵਾਈਆਂ ਵੀ ਫਟਾਫਟ, ਜਿਹਦੇ ਕਿ ਹਾਰਟ ਅਟੈਕ ਹੋਣ ਵਾਲਾ ਹੋਵੇ ਤਾਂ ਉਹਨਾਂ ਨੇ ਪਹਿਲਾਂ ਹੀ ਦੇ ਦੇਣੀ ਹੈ ਨਾ।
ਹਮ ਹਮ
ਫਿਰ ਉਹ ਸਿਰਫ ਹਸਪੀਟਲ ਲੈ ਜਾਂਦੇ ਨੇ, ਇਲਾਜ ਸ਼ੁਰੂ ਹੋ ਜਾਂਦਾ। ਉਹ ਇਹ ਦੇਖਦੇ ਨੇ ਕਿ ਠੀਕ ਆ ਕਿ ਬੰਦਾ ਇੰਨੀ ਛੇਤੀ ਨੂੰ ਮਤਲਬ ਕੁਛ ਹੋਣ ਵਾਲਾ ਨਹੀਂ ਹੈਗਾ। ਜੇਕਰ ਹੋਣ ਵਾਲਾ ਹੈਗਾ ਤਾਂ ਸਿੱਧਾ ਹੀ, ਜਿਵੇਂ ਕਿ ਗੁਰਦੀਪ ਭਾਜੀ ਨੇ ਵੀ ਦੱਸਿਆ ਕਿ ਉਹ ਸਰਜਰੀ ਮਿੰਟਾਂ ਵਿੱਚ ਚਲਾਉਂਦੇ ਨੇ ਤੇ ਕਰਕੇ ਸਾਨੂੰ ਇੱਕ ਮਿੰਟ 'ਚ ਕਹਿ ਦਿੰਦੇ ਨੇ ਵੀ ਹਾਂ ਠੀਕ ਆ, ਟ੍ਰੀਟਮੈਂਟ ਸ਼ੁਰੂ ਹੋ ਗਈ ਹੈ, ਬੰਦਾ ਸਹੀ ਹੋ ਜਾਂਦਾ।
ਹਮ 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 ਮੋਸਟਲੀ ਹਮ
ਹਾਂ, ਤੇ ਤੇ ਬਾਕੀ ਹੁਣ ਪਤਾ ਕਿ ਹਰ ਕੰਟਰੀ ਦਾ ਆਪਣਾ ਹੁੰਦਾ ਕਿ ਉੱਥੇ ਕੀ ਚੱਲਦਾ, ਪਰ ਇੱਥੇ ਨਿਊਯਾਰਕ ਦਾ ਸਿਸਟਮ ਬੜਾ ਵਧੀਆ। ਅਮਰੀਕਾ ਜਿੰਨੀ ਵੀ ਜਗ੍ਹਾ ਹੈਗਾ ਮੋਸਟਲੀ ਸਾਰੇ ਸਿਸਟਮ ਵਧੀਆ ਹੀ ਆ।
ਨਹੀਂ, ਸਾਡੇ ਨਾਲ ਜਿੰਨੇ ਕਾਲਰ ਜੁੜੇ ਮੋਸਟਲੀ ਸਭ ਇੱਥੇ ਹੀ ਰਹਿੰਦੇ ਨੇ ਤੇ ਸਭ ਨੇ ਇਹੀ ਬੋਲਿਆ ਹੈ ਕਿ ਇੱਥੇ ਦਾ ਜੋ ਸਿਸਟਮ ਹੈਗਾ, ਹਾਲਾਂਕਿ ਲੂਪ ਹੋਲਸ ਇੱਧਰ ਵੀ ਹੈਗੇ ਨੇ, ਫਲਾਜ਼ ਇੱਧਰ ਵੀ ਹੈਗੇ ਨੇ, ਬਟ ਅੱਜ ਤੱਕ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਕਾਫੀ ਜ਼ਿਆਦਾ ਸੈਟੀਸਫਾਈਡ ਹੀ ਰਿਹਾ ਹੈ।
ਚਲੋ।
ਹੁੰਦਾ ਹੈ ਕਿਉਂਕਿ ਉੱਥੇ ਜਿਹੜੇ ਓਲਡ ਬੰਦੇ ਨੇ ਕਈ, ਉਹਨਾਂ ਕੋਲ ਹੰਡਰਡ ਪਰਸੈਂਟ ਸਾਰਾ ਕੁਛ, ਉਹ ਉਹਨਾਂ ਕੋਲ ਕੁਛ ਹੈ ਨਹੀਂ ਤੇ ਉਹਨਾਂ ਕੋਲ ਪੈਸੇ ਵੀ ਨਹੀਂ ਪੁੱਛਦੇ। ਉਹ ਬਿੱਲ ਬਾਅਦ ਚ ਭੇਜਣਗੇ, ਇੰਨਾ ਬਿੱਲ ਆ ਗਿਆ।
ਹੂੰ
ਅਗਰ ਉਹਦੇ ਕੋਲ ਕੁਛ ਨਹੀਂ ਹੈਗਾ, ਉਹਦੀ ਸਟੇਟਮੈਂਟਾਂ ਦੇਖ ਲੈਣੀ ਜਾਂ ਬੈਂਕ ਬੈਲੈਂਸ ਦੇਖ ਲੈਣਾ, ਇਹਦੇ ਕੋਲ ਹੈ ਨਹੀਂ, ਤੇ ਉਹਨਾਂ ਨੇ ਪੈਸੇ ਵੀ ਨਹੀਂ ਮੰਗਣੇ ਉਹਨਾਂ ਕੋਲੋਂ,
ਆਓ ਹੂੰ ਠੀਕ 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 ਠੀਕ।
ਹੈ ਨਾ? ਓਕੇ ਬੱਚੇ, ਸਤਿ ਸ਼੍ਰੀ ਅਕਾਲ।
ਚਲੋ, thank you ma'am, thank you so much. ਅੱਜ ਮੇਰੇ ਸਾਰੇ ਕਾਲਰਸ ਨੇ ਸਾਡੇ ਨਾਲ ਆਪਣਾ ਐਕਸਪੀਰੀਅੰਸ ਜਿਹੜਾ ਸ਼ੇਅਰ ਕੀਤਾ ਹੈ। ਵਾਲੀਆ ਸਰ, ਅਪੋਲੋਜੀਜ਼ ਕਿਉਂਕਿ ਟਾਈਮ ਦੀ ਵੀ ਥੋੜੀ ਘਾਟ ਸੀ ਐਂਡ ਕੁਝ ਗੱਲਾਂ ਲੰਬੀਆਂ ਹੋ ਜਾਂਦੀਆਂ ਨੇ, ਤੇ ਆਪਾਂ ਕੱਲ ਫੇਰ ਨਵੀਂ ਚਰਚਾ ਜਦੋਂ ਛੇੜਾਂਗੇ ਤੇ ਆਮ ਹੋਪਿੰਗ ਕਿ ਤੁਸੀਂ ਸਾਨੂੰ ਕਾਲ ਕਰੋਗੇ। ਇਨਫੈਕਟ ਸਾਡੇ ਹੋਰ ਵੀ ਕਾਲਰ ਜਿਹੜੇ ਕਈ ਟਾਈਮ ਤੋਂ ਸਾਨੂੰ ਕਾਲ ਵੀ ਨਹੀਂ ਕਰ ਰਹੇ, ਲੇਕਿਨ ਸਾਨਾ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਸਾਨੂੰ ਕਾਲ ਕਰਨ ਤੇ ਆਪਣੀ ਜਿਹੜੀ ਰਾਏ ਉਹ ਸਾਡੇ ਨਾਲ ਸ਼ੇਅਰ ਕਰਨ। ਵਧੀਆ ਲੱਗਦਾ ਹੈ ਜਦੋਂ ਸਾਡੇ ਸਾਰੇ ਕਾਲਰ ਸਾਡੇ ਨਾਲ ਜਿਹੜੇ ਆ ਉਹ ਕਨੈਕਟਡ ਰਹਿੰਦੇ ਨੇ। ਸੇ ਅੱਜ ਦੇ ਟੌਪਿਕ ਦੀ ਜੇਕਰ ਅਸੀਂ ਗੱਲ ਕਰੀਏ ਤੇ ਇਹ ਘਟਨਾ ਸਾਨੂੰ ਕਿਤੇ ਨਾ ਕਿਤੇ ਯਾਦ ਦਿਲਾਉਂਦੀ ਹੈ ਕਿ ਹਰ ਪੇਸ਼ੈਂਟ ਦਾ ਜਿਹੜਾ ਇੱਕ ਕਹੀਏ ਨਾ ਟਾਈਮਲੀ ਟ੍ਰੀਟਮੈਂਟ ਹੋਣਾ ਜ਼ਰੂਰੀ ਹੈ, ਭਾਵੇਂ ਕੰਟਰੀ ਕੋਈ ਵੀ ਹੋਵੇ, ਭਾਵੇਂ ਕੰਟਰੀ ਕੈਨੇਡਾ ਹੋਵੇ, ਇੰਡੀਆ ਹੋਵੇ, ਕੋਈ ਵੀ ਹੋਵੇ। ਸਿਸਟਮ ਦੀ ਕਮੀ ਤੇ ਹਿਊਮਨ ਐਰਰ ਨੂੰ ਸਮਝਣਾ ਵੀ ਇੰਪੋਰਟੈਂਟ ਹੈ, ਪਰ ਪ੍ਰੀਵੈਂਟਿਵ ਸਟੈਪਸ ਤੇ ਅਵੇਅਰਨੈਸ ਸਭ ਤੋਂ ਜ਼ਰੂਰੀ ਹੁੰਦੇ ਨੇ। ਤੁਹਾਡੀ ਰਾਏ ਤੁਸੀਂ ਆਪਣੀ ਲਿਖ ਕੇ ਵੀ ਸਾਨੂੰ ਸ਼ੇਅਰ ਕਰ ਸਕਦੇ ਹੋ info at just broadcasting dot com ਤੇ ਗੀਤ at just broadcasting dot com ਤੇ ਸਕਰੀਨ ਤੇ ਤੁਹਾਨੂੰ ਸ਼ੋ ਹੋ ਰਹੀ ਹੈ ਇਹ ਈਮੇਲ ਆਈਡੀਜ਼ ਤੇ। ਕੱਲ ਮਿਲਦੇ ਹਾਂ ਜੀ, ਨਵੀਂ ਚਰਚਾ ਤੁਹਾਡੇ ਸਾਰਿਆਂ ਨਾਲ ਛੇੜਾਂਗੇ। ਤਦ ਤੱਕ ਤੁਸੀਂ ਸਾਰੇ ਆਪਣਾ ਖਿਆਲ ਰੱਖਣਾ। ਅੱਜ ਦੇ ਲਈ ਤੁਹਾਡੇ ਸਾਰਿਆਂ ਦਾ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ। Thank you so much. ਕੱਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।